ਚਰਨਜੀਤ ਸਿੰਘ ਚੰਨੀ ਨੇ ਲੋਕ ਸਭਾ ਦੇ ਵਿੱਚ ਭਾਈ amritpalsingh ਦੇ ਬਾਰੇ ਗੱਲ ਕੀ ਕਰ ਦਿੱਤੀ, ਲੱਗਦਾ ਐਮਪੀ ਜਲੰਧਰ ਫਸਦੇ ਨਜ਼ਰ ਆ ਰਹੇ ਨੇ। ਲੱਗਦਾ ਕੀ ਹੈ, ਫਸ ਹੀ ਚੁੱਕੇ ਨੇ, ਕਿਉਂਕਿ ਪਾਰਟੀ ਵੀ ਹੁਣ ਨਾਲ ਖੜਨ ਤੋਂ ਇਨਕਾਰੀ ਹੈ, ਪਰ ਦੂਜੇ ਪਾਸੇ ਵਿਰੋਧੀਆਂ ਨੇ ਸਿੱਧੇ ਨਿਸ਼ਾਨੇ ਸਾਧ ਦਿੱਤੇ ਨੇ। ਉਹਨਾਂ ਦੇ ਵਿੱਚ ਰਵਨੀਤ ਬਿੱਟੂ ਵੀ ਨੇ। ਰਵਨੀਤ ਬਿੱਟੂ ਕਹਿੰਦੇ ਨੇ ਕਿ ਚਰਨਜੀਤ ਸਿੰਘ ਚੰਨੀ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਇਹ ਕਿਹਾ ਜਾ ਰਿਹਾ ਹੈ ਕਿ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਇਸ ਵਾਸਤੇ ਕਿਉਂਕਿ ਉਹਨਾਂ ਨੇ ਭਾਈ amritpalsingh ਦੇ ਹੱਕ 'ਚ ਗੱਲ ਕੀਤੀ ਹੈ। ਰਵਨੀਤ ਬਿੱਟੂ ਦੇ ਬਿਆਨ ਸਮਝ ਨਹੀਂ ਆਉਂਦੇ। ਰਵਨੀਤ ਬਿੱਟੂ ਕਦੀ ਕੁਝ ਬੋਲਦੇ ਨੇ, ਕਦੀ ਕੁਝ ਬੋਲਦੇ ਨੇ ਤੇ ਮੁੜ ਕੇ ਕੁਝ ਹੋਰ ਹੀ ਬੋਲ ਜਾਂਦੇ ਨੇ। ਅੱਜ ਰਵਨੀਤ ਬਿੱਟੂ ਚਰਨਜੀਤ ਸਿੰਘ ਚੰਨੀ ਦੇ ਬਾਰੇ 'ਚ ਇਹ ਗੱਲ ਕਰਦੇ ਨੇ ਕਿ ਭਾਈ amritpalsingh ਬਾਰੇ ਗੱਲ ਕਰਨ ਦੇ ਕਾਰਨ ਉਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ ਜਾਂ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਉਦੋਂ ਰਵਨੀਤ ਬਿੱਟੂ ਭੁੱਲ ਗਏ ਜਦੋਂ ਰਵਨੀਤ ਬਿੱਟੂ ਨੇ ਅਜੇ ਕੁਝ ਹੀ ਦੇਰ ਪਹਿਲਾਂ, ਕੁਝ ਹੀ ਦਿਨਾਂ ਪਹਿਲਾਂ ਆਪ ਭਾਈ amritpalsingh ਦੇ ਹੱਕ ਦੇ ਵਿੱਚ ਬਿਆਨ ਦਿੱਤਾ ਸੀ। ਉਦੋਂ ਫਿਰ ਰਵਨੀਤ ਬਿੱਟੂ ਕਿਉਂ ਭੁੱਲ ਗਏ ਜਦੋਂ ਭਾਈ amritpalsingh ਬਾਰੇ ਕਹਿੰਦੇ ਸੀ ਕਿ ਉਹਨਾਂ ਨੇ ਤਾਂ ਸੰਵਿਧਾਨ ਦੀ ਸਹੁੰ ਚੁੱਕੀ ਹੈ, ਉਹਨਾਂ ਨੇ ਤਾਂ ਸੰਵਿਧਾਨਕ ਤੌਰ ਦੇ ਉੱਤੇ ਆਪਣਾ ਐਮਪੀਸ਼ਿਪ ਅਖਤਿਆਰ ਕੀਤੀ ਹੈ, ਉਦੋਂ ਕਿਉਂ ਭਾਈ amritpalsingh ਦੀ ਹਮਾਇਤ ਕਰ ਦਿੱਤੀ ਸੀ? ਹੁਣ ਆ ਕੇ ਚਰਨਜੀਤ ਸਿੰਘ ਚੰਨੀ ਨੂੰ ਮਾਫੀ ਮੰਗਣ ਲਈ ਕਹਿ ਰਹੇ ਨੇ, ਹੁਣ ਆ ਕੇ ਚਰਨਜੀਤ ਸਿੰਘ ਚੰਨੀ ਦੇ ਉੱਤੇ ਕਾਰਵਾਈ ਹੋਣ ਦੀ ਮੰਗ ਕਰ ਰਹੇ ਨੇ। ਰਵਨੀਤ ਬਿੱਟੂ ਕੀ ਆਪਣੇ ਆਪ ਉੱਤੇ ਵੀ ਕਾਰਵਾਈ ਦੀ ਮੰਗ ਕਰਨਗੇ? ਕੀ ਆਪਣੇ ਆਪ ਉੱਤੇ ਵੀ ਕਾਰਵਾਈ ਦੀ ਮੰਗ ਕਰਨਗੇ ਰਵਨੀਤ ਬਿੱਟੂ? ਇਹ ਕਹਿਣਗੇ ਕਿ ਭਾਈ ਮੈਂ ਵੀ ਭਾਈ amritpalsingh ਦੀ ਹੱਕ ਦੇ ਵਿੱਚ ਬੋਲ ਗਿਆ ਸੀ, ਮੇਰੇ ਉੱਤੇ ਵੀ ਕਾਰਵਾਈ ਕਰ ਦਿਓ। ਰਵਨੀਤ ਬਿੱਟੂ ਕੁਝ ਬਿਆਨ ਪਹਿਲਾਂ ਕੁਝ ਹੋਰ ਦੇ ਜਾਂਦੇ ਨੇ, ਮੁੜ ਕੇ ਉਹਨਾਂ ਦੇ ਬਿਆਨ ਕੁਝ ਹੋਰ ਹੋ ਜਾਂਦੇ ਨੇ। ਇਹ ਕੋਈ ਨਵੀਂ ਗੱਲ ਨਹੀਂ ਹੈ, ਇਹ ਗੱਲ ਤਾਂ congress ਵੇਲੇ ਦੀ ਚੱਲਦੀ ਪਈ ਹੈ। congress ਵੇਲੇ bjp ਨੂੰ ਕਿਸ ਤਰ੍ਹਾਂ ਬੋਲਦੇ ਸੀ ਤੇ ਹੁਣ ਆ ਕੇ bjp ਦੇ ਨਾਲ ਕਿਵੇਂ ਘਿਓ ਖਿਚੜੀ ਹੋ ਗਏ ਰਵਨੀਤ ਬਿੱਟੂ, ਇਹ ਹਰ ਕਿਸੇ ਨੇ ਦੇਖਿਆ ਹੈ। ਪਰ ਉਸ ਤੋਂ ਬਾਅਦ ਹੁਣ ਤਾਂ ਰਵਨੀਤ ਬਿੱਟੂ ਨੇ ਅੱਤ ਹੀ ਕਰਾ ਦਿੱਤੀ। ਹੁਣ ਰਵਨੀਤ ਬਿੱਟੂ ਜਿਹੜੇ ਆਪ ਪਹਿਲਾਂ ਭਾਈ amritpalsingh ਦੇ ਹੱਕ ਦੇ ਵਿੱਚ ਇੱਕ ਬਿਆਨ ਦੇ ਚੁੱਕੇ ਨੇ, ਹੁਣ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਨੇ, ਉਸ ਵੇਲੇ ਜਦੋਂ ਚਰਨਜੀਤ ਸਿੰਘ ਚੰਨੀ ਭਾਈ amritpalsingh ਦੀ ਹਮਾਇਤ ਦੇ ਵਿੱਚ ਬੋਲਦੇ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਇੱਕ ਸੀਨੀਅਰ ਲੀਡਰ ਦੀ ਕ੍ਰੈਡੀਬਿਲਟੀ ਕਿੱਥੇ ਖੜਦੀ ਹੈ? ਰਵਨੀਤ ਸਿੰਘ ਬਿੱਟੂ ਦੀ ਕ੍ਰੈਡੀਬਿਲਟੀ ਕਿੱਥੇ ਖੜਦੀ ਹੈ? ਉਹਨਾਂ ਦੇ ਬਿਆਨਾਂ ਦੀ ਕ੍ਰੈਡੀਬਿਲਟੀ ਕਿੱਥੇ ਖੜਦੀ ਹੈ? ਸਵਾਲ ਇਹ ਹੈ। ਕੀ ਬੋਲਿਆ ਰਵਨੀਤ ਬਿੱਟੂ ਨੇ ਚਰਨਜੀਤ ਸਿੰਘ ਚੰਨੀ ਬਾਰੇ, ਆਓ ਸੁਣਦੇ ਹਾਂ।
ਐਮਪੀ ਨੇ ਜਿਹੜੇ ਜਲੰਧਰ ਤੋਂ charanjitchanni ਜੀ ਦਾ ਚੱਲ ਰਿਹਾ ਸੀ, ਤੇ ਉਹ ਇੱਕ ਸੀਡਬਲਯੂਸੀ ਮੈਂਬਰ ਨੇ congress ਵਰਕਿੰਗ ਕਮੇਟੀ। ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਾਂ, ਉਹਦੀ ਗੱਲ ਤੇ ਮੈਂ ਬਾਅਦ ਆਉਣਾ, ਪਰ ਜੋ ਉਹਨਾਂ ਨੇ ਬੋਲਿਆ, ਇੱਕ working committee member Congress party ਦੇ ਹੋਣ ਤੇ ਇੱਕ ਐਕਸ ਸੀਐਮ ਹੋਣ ਤੇ ਮੌਜੂਦਾ ਐਮਪੀ ਹੋਣ, ਉਹਨਾਂ ਦੀ ਗੱਲ ਕਹੀ ਹੋਈ ਤੋਂ ਪਾਰਟੀ ਕਿਨਾਰਾ ਕਰ ਗਈ। ਜਿਹੜੇ ਉਹਨਾਂ ਦੇ ਜਨਰਲ ਸੈਕਟਰੀ ਨੇ ਇੰਚਾਰਜ ਜੈਰਾਮ ਰਮੇਸ਼ ਜੀ, ਉਹਨਾਂ ਨੂੰ ਜੋ ਉਹਨਾਂ ਨੇ ਅੰਮ੍ਰਿਤਪਾਲ ਹੋਣਾਂ ਬਾਰੇ ਗੱਲ ਕਹੀ, ਜੋ ਅੰਮ੍ਰਿਤਪਾਲ ਦੇ ਹੱਕ 'ਚ ਗੱਲ ਕਹੀ, congress ਉਸ ਗੱਲ ਤੋਂ ਪਿੱਛੇ ਹਟੀ। congress ਨੇ ਇਹ ਗੱਲ ਕਹੀ ਵੀ ਇਹਨਾਂ ਦੇ ਨਿੱਜੀ ਵਿਚਾਰ ਨੇ। ਹੁਣ ਗੱਲਾਂ ਦੋ ਨੇ। ਸਭ ਤੋਂ ਪਹਿਲਾਂ ਜਾਂ ਤਾਂ charanjitchanni ਆਪ ਮਾਫੀ ਮੰਗਣ ਵੀ ਮੇਰੇ ਤੋਂ ਗਲਤੀ ਹੋ ਗਈ, ਜੇ congress ਪਾਰਟੀ ਨੇ ਇਹ ਗੱਲ ਕਹੀ ਹੈ ਵੀ ਅਸੀਂ ਤਾਂ ਅਲੱਗ ਆ, ਜੇ ਹੁਣ ਚੰਨੀ ਸਾਹਿਬ ਮਾਫੀ ਨਹੀਂ ਮੰਗਦੇ ਵੀ ਮੇਰੇ ਤੋਂ ਇਹ ਗਲਤੀ ਹੋਈ ਆ, ਇਹਦਾ ਮਤਲਬ charanjitchanni ਫਿਰ ਪਾਰਟੀ ਤੋਂ ਵੱਡੇ ਨੇ। ਹੁਣ ਗੱਲਾਂ ਤਾਂ ਦੋ ਨੇ, ਜੋ ਉਹਨਾਂ ਨੇ ਕਿਹਾ ਉਹਦੇ ਲਈ ਪਾਰਟੀ ਨੇ ਆਪਣੀ ਕਿਨਾਰਾ ਕਰ ਲਿਆ ਲਾਈਨ ਤੋਂ। ਹੁਣ ਜੇ ਪਾਰਟੀ ਇਸ ਗੱਲ ਦੀ ਮੰਨ ਰਹੀ ਆ ਵੀ ਅਸੀਂ ਇਹ ਤੋਂ ਅਲੱਗ ਆ, ਇਹਦੇ ਨਾਲ ਸਾਡਾ ਕੋਈ ਮਤਲਬ ਨਹੀਂ, ਫਿਰ charanjitchanni ਕਿਉਂ ਨਹੀਂ ਮਾਫੀ ਮੰਗ ਰਹੇ? ਜੇ charanjitchanni ਮਾਫੀ ਨਹੀਂ ਮੰਗਦੇ, ਇਹਦਾ ਮਤਲਬ charanjitchanni party ਤੋਂ ਵੱਡੇ ਆ congress ਪਾਰਟੀ ਦੇ, ਉਹਨਾਂ ਨੂੰ ਕੋਈ ਸਿਧਾਂਤ, ਕੋਈ congress ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਦੇ ਮੁਤਾਬਕ ਉਹਨਾਂ ਨੂੰ ਕੋਈ ਵੀ ਪਰਵਾਹ ਨਹੀਂ ਗੀ। ਹੁਣ ਗੱਲ ਕਿੱਥੋਂ ਸ਼ੁਰੂ ਹੋਈ? ਦੋ ਤਿੰਨ ਗੱਲਾਂ ਹੋਈਆਂ। ਮਾਈਕ ਤਾਂ ਉਹਨਾਂ ਕੋਲ ਸੀ, ਮੈਨੂੰ ਤੇ ਉਹਨਾਂ ਨੇ ਐਸਾ ਕੁਝ ਬੋਲਿਆ ਤਾਂ ਹੀ ਮੈਨੂੰ ਜਿਹੜੇ ਚੇਅਰ ਤੇ ਉਹ ਇਸ ਵੇਲੇ ਚੇਅਰਪਰਸਨ ਸੀ, ਉਹਨਾਂ ਨੇ ਮੈਨੂੰ ਟਾਈਮ ਦਿੱਤਾ। ਪਹਿਲੀ ਗੱਲ ਉਹ ਕਹਿਣ ਲੱਗੇ ਵੀ ਜਿਹੜੇ ਅੰਗਰੇਜ਼ ਨੇ, ਗੋਰੇ ਨੇ, ਉਹ ਦੇਸ਼ ਛੱਡ ਕੇ ਚਲੇ ਗਏ, ਪਰ ਜਿਹੜੇ ਸਾਹਮਣੇ ਬੈਠੇ ਆ ਸੱਤਾ ਪਕਸ਼, ਇਹਨਾਂ ਦਾ ਰੰਗ ਚਾਹੇ ਹੋਰ ਹੋਵੇ, ਪਰ ਇਹ ਮੈਂ ਇਹਨਾਂ ਨੂੰ ਅੰਗਰੇਜ਼ ਕਹਿਣਾ। ਦੇਖੋ ਕਿੱਡੀ ਬੜੀ ਗਲਤ ਗੱਲ ਕਹੀ ਉਹਨਾਂ ਨੂੰ। ਮੈਂ ਇੱਥੇ ਉੱਠ ਕੇ ਇਹ ਗੱਲ ਕਹੀ ਵੀ ਭਾਈ ਚੰਨੀ ਸਾਹਿਬ, ਤੁਸੀਂ ਸਾਡੇ ਵੱਲ ਗੋਰਿਆਂ ਦੀ ਗੱਲ ਕਿਉਂ ਕਹਿੰਦੇ ਹੋ? ਜਿਹਦੇ ਪਾਰਟੀ ਦੇ ਵਿੱਚੋਂ ਤੁਸੀਂ ਸਾਡੇ ਵੱਲ ਦੀ ਗੱਲ ਕਰ ਰਹੇ ਹੋ, ਤੁਸੀਂ ਆਪਣੇ ਵੱਲ ਦੇਖੋ। ਤੁਹਾਡੇ ਤਾਂ ਵਿੱਚ ਸ਼੍ਰੀਮਤੀ ਸੋਨੀਆ ਗਾਂਧੀ ਜੀ, ਜੇ ਮੈਂ ਕੋਈ ਝੂਠ ਕਹਿਣਾ ਤਾਂ ਦੱਸ ਦਿਓ ਵੀ ਉਹ ਤਾਂ ਆਪ ਇਟਲੀ ਦੇ ਨੇ, ਉਹ ਆਪ ਇੱਕ ਗੋਰੇ ਨੇ। ਤੇ ਮੈਂ ਤਾਂ ਇੰਨੀ ਗੱਲ ਕਹੀ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਵੀ ਤੁਸੀਂ ਸਾਡੇ ਵੱਲ ਗੋਰੇ ਵਾਲੀ ਗੱਲ ਨਾ ਕਰੋ, ਤੁਸੀਂ ਆਪਣੇ ਵੱਲ ਦੇਖੋ। ਤੁਸੀਂ ਅੱਜ ਤੋਂ ਜਿੰਨਾ ਚਿਰ ਵੀ ਪਾਰਟੀ ਚੋਂ ਤੁਸੀਂ ਕਿਹਦੇ ਥੱਲੇ ਕੰਮ ਕਰ ਰਹੇ ਹੋ ਤੇ ਪਾਰਟੀ ਕਿਹਦੇ ਨਾਲ ਚੱਲ ਰਹੀ ਆ, ਉਹ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਜਿਹੜੇ ਇੱਕ ਇਟਾਲੀਅਨ ਨੇ, ਉਹ ਸਭ ਨੂੰ ਪਤਾ ਵੀ ਉਹ ਗੋਰੇ ਨੇ, ਤੇ ਰਾਹੁਲ ਗਾਂਧੀ ਜੀ ਉਹਨਾਂ ਦੇ ਬੇਟੇ ਆ, ਤੇ ਉਹ ਵੀ ਅੱਧੇ ਇਟਾਲੀਅਨ ਤੇ ਅੱਧੇ ਹਿੰਦੁਸਤਾਨੀ ਨੇ। ਤੇ ਇਸ ਕਰਕੇ ਮੈਂ ਉਹਨਾਂ ਨੂੰ ਇਹ ਗੱਲ, ਉਹਨਾਂ ਨੂੰ ਸ਼ੀਸ਼ਾ ਦਿਖਾਇਆ। ਉਦੋਂ ਬਾਅਦ ਉਹਨਾਂ ਨੇ ਫੇਰ ਨਿੱਜੀ ਹਮਲਾ ਕੀਤਾ ਮੇਰੇ ਤੇ। ਮੈਂ ਨਹੀਂ ਕੋਈ ਬੋਲਿਆ, ਉਹਨਾਂ ਨੇ ਹਮਲਾ ਕੀਤਾ। ਜਦੋਂ ਮੈਂ ਇਹ ਗੱਲ ਕੀਤੀ, ਉਹਨਾਂ ਨੇ ਇਹ ਗੱਲ ਕਹੀ, ਪਹਿਲਾਂ ਇੱਕ ਸ਼ਹੀਦ ਨੇ ਜਿਹੜੇ ਉਹ ਕਦੇ ਮਰਦੇ ਨਹੀਂਗੇ, ਸ਼ਹੀਦ ਕਦੇ ਮਰਦੇ ਨਹੀਂਗੇ। ਉਹਨਾਂ ਨੇ ਇਹ ਸ਼ਬਦ ਵਰਤਿਆ। ਪਹਿਲਾਂ ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਮੇਰੇ ਸਰਦਾਰ ਬੇਅੰਤ ਸਿੰਘ ਜੀ ਦਾਦਾ ਜੀ ਸੀ, ਪਿਤਾ ਜੀ ਨਹੀਂ। ਉਹਨਾਂ ਨੂੰ ਇੰਨੀ ਵੀ ਜਾਣਕਾਰੀ ਨਹੀਂ ਜੀ ਉਹ congress ਦੀ ਗੱਲ ਕਰਦੇ ਆ। ਤੇ ਉਹਨਾਂ ਨੇ ਇਹ ਗੱਲ ਕਹੀ ਵੀ ਉਹ ਉਦਣ ਨਹੀਂ ਮਰੇ ਸੀ, ਅੱਜ ਮਰੇ ਨੇ। ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਸ਼ਹੀਦ ਕਦੇ ਮਰਦੇ ਨਹੀਂਗੇ, ਸ਼ਹੀਦ ਅਮਰ ਰਹਿੰਦੇ ਆ, ਅਮਰ। ਤੇ ਸਰਦਾਰ ਬੇਅੰਤ ਸਿੰਘ ਜੀ ਅਮਰ ਨੇ, ਤੇ ਜਿੰਨੇ ਲੋਕ ਟੈਰਰਿਜ਼ਮ ਵੇਲੇ ਲੜਾਈ 'ਚ ਲੜੇ ਪੰਜਾਬ ਨੂੰ ਅਮਨ ਸ਼ਾਂਤੀ ਦੇਣ ਵਾਲੇ, ਉਹ ਪੈਂਤੀ ਹਜ਼ਾਰ ਲੋਕ, ਉਹ bjp ਦੇ ਵੀ ਸੀ, ਉਹ congress ਦੇ ਵੀ ਸੀ, ਉਹ ਅਕਾਲੀ ਦਲ ਦੇ ਵੀ ਸੀ, ਉਹ ਬੀਐਸਪੀ ਦੇ ਸੀ, ਉਹ ਕਾਮਰੇਡ ਸੀ, ਸਭ ਪਾਰਟੀਆਂ ਦੇ ਸੀ। ਤੁਸੀਂ ਤਾਂ ਮਹਾਰਾਜ ਉਸ ਵੇਲੇ ਪਤਾ ਨਹੀਂ ਕਿਹੜੇ ਘੁਰਨਿਆਂ 'ਚ ਹੋਵੋਗੇ ਜਾਂ ਕਿੱਥੇ ਹੋਵੋਗੇ। ਤੇ ਤੁਸੀਂ ਇਹ ਗੱਲ ਕਹੀ, ਮੈਂ ਇਹ ਗੱਲ ਕਹੀ ਵੀ ਸ਼ਹੀਦ ਕਦੇ ਕਿਸੇ ਪਾਰਟੀ ਦੇ ਨਹੀਂ ਹੁੰਦੇ, ਉਹ ਵੀ ਤੁਹਾਡੇ ਵਰਗਿਆਂ ਦੇ। ਸ਼ਹੀਦ ਮੈਂ ਕਿਹਾ ਜੇ ਸਰਦਾਰ ਬੇਅੰਤ ਸਿੰਘ ਜੀ ਨੇ ਤੇ ਉਹ ਦੇਸ਼ ਦੇ ਨੇ, ਉਹ ਪੰਜਾਬ ਦੇ ਨੇ, congress ਪਾਰਟੀ ਦੇ ਨਹੀਂ ਗੇ, ਉਹ ਸਾਰਿਆਂ ਦੇ ਆ। ਤੇ ਤੀਜੀ ਗੱਲ ਫਿਰ ਮੈਂ ਇਹ ਗੱਲ ਕਹੀ ਵੀ ਭਾਈ ਸਾਹਿਬ, ਜੇ ਅੱਜ ਤੁਸੀਂ ਇਸ ਪੰਜਾਬ 'ਚ ਸਾਹ ਲੈ ਰਹੇ ਹੋ ਤੇ ਅੱਜ ਜੇ ਤੁਸੀਂ ਅਹੁਦਿਆਂ ਦੇ ਆਨੰਦ ਮਾਣ ਰਹੇ ਹੋ congress ਪਾਰਟੀ 'ਚ ਚਾਹੇ ਕਿਤੇ ਹੋਰ, ਉਹ ਐਮਪੀ ਮੁੱਖ ਮੰਤਰੀ ਜੇ ਤਾਂ ਬਣੇ ਜੇ ਤੁਹਾਨੂੰ ਅਮਨ ਸ਼ਾਂਤੀ ਸਰਦਾਰ ਬੇਅੰਤ ਸਿੰਘ ਨੇ ਦਿੱਤੀ। ਉਹਨਾਂ ਕਰਕੇ ਤੁਸੀਂ ਅੱਜ ਐਮਪੀ, ਮੰਤਰੀ, ਚੀਫ ਮਿਨਿਸਟਰ, ਉਹਨਾਂ ਦੀ ਅਮਨ ਸ਼ਾਂਤੀ ਕਰਕੇ, ਨਹੀਂ ਪੰਜਾਬ 'ਚ ਕੋਈ ਬੱਤੀ ਨਹੀਂ ਜਗਦੀ ਸੀ, ਕੋਈ ਗਵਰਨਰੀ ਰੂਲ ਸੀ ਤੇ ਉਹ ਲਿਆਉਣ ਵਾਲੇ ਸਰਦਾਰ ਬੇਅੰਤ ਸਿੰਘ ਜੀ, ਤੁਸੀਂ ਤਾਂ ਉਹਨਾਂ ਦੇ ਹਮੇਸ਼ਾ ਧੰਨਵਾਦ ਕਰਦੇ ਨਾ ਥੱਕੋ। ਉਦੋਂ ਬਾਅਦ ਮੈਂ ਕਿਹਾ ਹਜੇ ਯਾਰ ਤੁਸੀਂ ਮੇਰੀ ਗੱਲ ਕਰਦੇ ਹੋ, ਜਦੋਂ ਰਾਹੁਲ ਗਾਂਧੀ ਨੇ ਇਸ਼ਾਰੇ ਕੀਤੇ ਤੁਸੀਂ ਦੇਖਿਆ ਏ, ਐਡੀ ਜਿੱਦ, ਐਡਾ ਗੁੱਸਾ ਮੇਰੇ ਪ੍ਰਤੀ, ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਹੀਦ ਰਾਜੀਵ ਗਾਂਧੀ ਹੋਇਆ, ਸਾਡਾ ਹੀ ਹੋਇਆ, ਤੇ ਜੇ ਕਿਤੇ ਮੇਰੇ ਨਾਲ ਕੀ ਉਹਨਾਂ ਦੀ, ਮੈਂ ਮੇਰੇ ਤੇ ਕੋਈ ਕਰਪਸ਼ਨ ਦੇ ਚਾਰਜੇਸ ਸੀ, ਮੇਰੇ ਤੇ ਕੋਈ ਹੋਰ ਕੋਈ ਚਾਰਜੇਸ ਸੀ, ਮੈਂ ਤਾਂ ਪੰਦਰਾਂ ਸਾਲ ਇੱਕ ਵਰਕਰ ਵਾਂਗੂ ਸੇਵਾ ਕੀਤੀ ਉਹਨਾਂ ਦੀ, ਪਰ ਮੇਰੇ ਵੀ ਨੌ ਮੂਹਰੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਮੈਂ ਪੋਤਾ ਲੱਗਦਾ ਸੀ ਤੇ ਉਹ ਬਰਦਾਸ਼ਤ ਨਹੀਂ ਸੀ ਕਦੇ ਵੀ ਉਸ ਲਾਈਨ 'ਚ ਜੇ ਉਹਨਾਂ ਦਾ ਨਾਂ ਲਿਆ ਜਾਂਦਾ ਸੀ ਤੇ ਮੇਰੇ ਪਰਿਵਾਰ ਦਾ ਵੀ ਲਿਆ ਜਾਂਦਾ ਸੀ, ਜਿਹਦੇ ਕਰਕੇ ਮੈਨੂੰ ਹਮੇਸ਼ਾ ਬਹੁਤ ਕੁਝ ਗੱਲਾਂ ਦਾ ਸਾਹਮਣਾ ਕਰਨਾ ਪਿਆ। ਚਲੋ ਇੱਕ ਗੱਲ, ਤੀਜੀ ਗੱਲ, ਚੰਨੀ ਸਾਹਿਬ ਤੇ ਜਿਹੜੇ ਹੋਰ ਸਤਿਕਾਰਯੋਗ ਕਈ ਐਮਪੀ ਨੇ, ਮੈਨੂੰ ਤਾਂ ਤੁਸੀਂ ਮੈਨੂੰ ਕੀ ਸਿਖਾਓਗੇ, ਮੈਨੂੰ ਤਾਂ ਸੋਲ੍ਹਵਾਂ ਸਾਲ ਹੋ ਗਿਆ ਇਸ ਪਾਰਲੀਮੈਂਟ 'ਚ, ਤੁਸੀਂ ਤਾਂ ਹਜੇ ਬੱਚੇ ਹੋ, ਦਸ ਦਸ ਦਿਨ ਹੋਏ ਆ ਇਕੱਲੇ ਇਸ ਪਾਰਲੀਮੈਂਟ ਸੈਸ਼ਨ 'ਚ, ਮੈਨੂੰ ਸੋਲਾਂ ਸਾਲ ਹੋ ਗਏ ਇਸ ਪਾਰਲੀਮੈਂਟ 'ਚ ਬੈਠਿਆਂ ਨੂੰ, ਸੋਲਾਂ ਸਾਲ, ਚੌਥੀ ਟਰਮ ਆ ਜਿਹੜੀ ਉਹ ਮੇਰੀ ਮਿਨਿਸਟਰੀ ਦੀ ਆ ਸ਼ੁਰੂ ਹੋ ਗਈ ਆ। ਤੁਸੀਂ ਤਾਂ ਹਜੇ ਨਵੇਂ ਆਏ ਹੋ, ਦਸ ਦਿਨ ਹੋਏ ਆ, ਪਹਿਲਾਂ ਇੱਥੇ ਦੇ ਕਾਇਦੇ ਕਾਨੂੰਨ ਸਿੱਖੋ ਵੀ ਪਾਰਲੀਮੈਂਟ 'ਚ ਕਿਵੇਂ ਬੋਲੀਦਾ, ਪਾਰਲੀਮੈਂਟ 'ਚ ਕਿਵੇਂ ਗੱਲ ਕੀਤੀ ਜਾਂਦੀ ਆ। ਤੁਸੀਂ ਨਿੱਜੀ ਆਰੋਪ ਟਿੱਪਣੀਆਂ ਕਰੋਗੇ ਤਾਂ ਫਿਰ ਉਹਦਾ ਜਵਾਬ ਵੀ ਉਸੇ ਤਰੀਕੇ ਨਾਲ ਮਿਲੂਗਾ। ਤੇ ਪਰ ਅੱਜ ਮੈਂ ਫੇਰ ਨਾ ਨਿੱਜੀ ਗੱਲ ਕਰਦਾ ਹੋਇਆ, ਮੈਂ ਸਿਰਫ ਇਹ ਗੱਲ ਕਰਦਾ ਵੀ ਅੱਜ congress ਪਾਰਟੀ ਇਹ ਦੱਸੇ ਵੀ ਚੰਨੀ ਸਾਹਿਬ ਤੋਂ ਤੁਸੀਂ ਪਰੇ ਕਿਉਂ ਹਟੇ, ਤੁਹਾਡਾ ਸਟੈਂਡ ਕੀ ਆ, ਤੇ ਜੇ ਤੁਸੀਂ ਚੰਨੀ ਸਾਹਿਬ ਨੂੰ ਪਰੇ ਹਟੇ ਹੋ ਤਾਂ ਫਿਰ ਚੰਨੀ ਸਾਹਿਬ ਮਾਫੀ ਕਿਉਂ ਨਹੀਂ ਮੰਗ ਰਹੇ, ਉਹਦੇ ਤੋਂ ਤੁਸੀਂ ਕਿਉਂ ਮਾਫੀਆਂ ਮੰਗ ਰਹੇ ਹੋ, ਤੁਸੀਂ ਕਿਉਂ ਪਿੱਛੇ ਹਟ ਰਹੇ ਹੋ? ਕਿਤੇ ਨਾ ਕਿਤੇ ਬਹੁਤ ਕਨਫਿਊਜ਼ਨ ਆ, ਬਹੁਤ ਕਿਤੇ ਨਾ ਕਿਤੇ ਜਿਹੜੀ ਆ ਉਹ ਆਪਸ ਵਿੱਚ ਗੜਬੜ ਆ। ਜਾਂ ਤਾਂ ਲੀਡਰਸ਼ਿਪ ਪਾਰਟੀ ਦੀ ਨਹੀਂ ਮੰਨਦੀ, ਜਾਂ ਪਾਰਟੀ ਨੂੰ ਸਮਝ ਨਹੀਂ ਆਉਂਦਾ ਵੀ ਲੀਡਰ ਸਾਡੇ ਕਰਦੇ ਕੀ ਆ। ਇਸ ਤਰੀਕੇ ਨਾਲ ਉਹ ਹਾਲਾਤ ਨੇ ਜਿਹੜੇ ਬਣੇ ਹੋਏ ਨੇ। ਉੱਥੇ ਉਹ ਬੋਲ ਕੇ ਗਏ, ਰਾਹੁਲ ਗਾਂਧੀ ਉਹਨਾਂ ਤੋਂ ਬੁਲਵਾ ਰਹੇ ਸੀ, ਰਾਹੁਲ ਗਾਂਧੀ ਨੇ ਉਹਨਾਂ ਤੋਂ ਅੰਮ੍ਰਿਤਪਾਲ ਦੇ ਹੱਕ 'ਚ ਬਦਲਾ ਬੁਲਵਾਇਆ, ਰਾਹੁਲ ਗਾਂਧੀ ਨੇ ਆਮ ਆਦਮੀ ਪਾਰਟੀ ਦੇ ਨਾਲ ਇੰਡੀ ਅਲਾਇੰਸ ਬਣਾਇਆ। ਪੰਜਾਬੀਆਂ ਨੂੰ ਤਾਂ ਧੋਖਾ ਦੇ ਰਹੇ ਆ ਉੱਥੇ ਉਹ, ਇੱਥੇ ਉਹ ਅੱਜ ਵੀ ਇਕੱਠੇ ਆ, ਅੱਜ ਵੀ ਜੁੜੇ ਹੋਏ ਨੇ ਅਲਾਇੰਸ ਦੇ ਨਾਲ। ਦੂਜੀ ਗੱਲ, ਜੇ ਅੰਮ੍ਰਿਤਪਾਲ ਦੀ ਗੱਲ ਕਰਦੇ ਹੋ ਤੁਸੀਂ ਐਨਐਸਏ ਲਾਉਣ ਦੀ, ਲਓ ਇੱਕ ਗੱਲ, ਬਾਕੀ ਗੱਲਾਂ ਸਾਰੀਆਂ ਪਰੇ ਛੱਡ ਦਿਓ। ਐਨਐਸਏ ਜਾਂ ਅੰਮ੍ਰਿਤਪਾਲ ਨੂੰ ਫੜਿਆ ਕੀ ਹੈ ਤੁਹਾਡਾ ਇੰਡੀਆ ਅਲਾਇੰਸ ਦੇ ਵਿੱਚ ਆਮ ਆਦਮੀ ਪਾਰਟੀ? ਚੰਨੀ ਸਾਹਿਬ ਦੇ ਵੇਲੇ ਜਦੋਂ ਮੁੱਖ ਮੰਤਰੀ ਸੀ, ਉਸ ਵੇਲੇ ਇਹ ਬੰਦਾ ਬਹਿਰੂਪੀਆ, ਪਹਿਲਾਂ ਕਲੀਨ ਸ਼ੇਵਨ ਸੀ, ਸਭ ਕੁਝ ਸੀ, ਇਹਨਾਂ ਦੇ ਵੇਲੇ ਦੁਬਈ ਤੋਂ ਆ ਕੇ ਉਹ ਇੱਥੇ ਆਇਆ, ਉਹਦੇ ਪਿੱਛੇ ਕੀ ਹੈ, ਇਨਕੁਆਇਰੀ ਹੋਣੀ ਚਾਹੀਦੀ ਹੈ। ਉਦੋਂ ਬਾਅਦ charanjitchanni, ਭਾਈ ਇਹ ਤਾਂ ਖੁੱਲੀ ਕਿਤਾਬ ਆ ਵੀ ਜਦੋਂ ਆਮ ਆਦਮੀ ਪਾਰਟੀ ਸਰਕਾਰ ਆਈ, ਸਭ ਤੋਂ ਪਹਿਲਾਂ ਵਿਜੀਲੈਂਸ ਦੀ, ਅੱਜ ਉਹ ਇਕੱਠੇ ਨੇ ਇੰਡੀਆ ਦੇ, ਅੱਜ ਉਹਨਾਂ ਨੇ ਕਿਹਾ ਵੀ ਮੇਰੇ ਬੱਚੇ ਦੇ ਵਿਆਹ 'ਚ ਜਦੋਂ ਉਹ ਭਾਂਡੇ ਵੀ ਚਮਚ ਵੀ ਗਿਣਦੇ ਸੀ, ਉਹ ਕੌਣ ਗਿਣਦਾ ਸੀ ਬਈ? ਉੱਥੇ bjp ਦਾ ਕੀ ਰੋਲ ਆ? ਉਹ ਜੇ ਗਿਣਦਾ ਸੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਇੰਡੀਆ ਅਲਾਇੰਸ ਦੀ ਪਾਰਟਨਰ ਆਮ ਆਦਮੀ ਪਾਰਟੀ, ਭਗਵੰਤ ਮਾਨ ਦੀ ਸਰਕਾਰ, ਉਹ ਗਿਣਦੀ ਸੀ। ਤੇ ਤੁਹਾਡੇ ਹੀ ਭਾਂਜੇ ਉਹਨਾਂ ਦੇ ਘਰੋਂ ਦਸ ਕਰੋੜ ਰੁਪਈਆ ਲੱਭਿਆ ਸੀ। ਤੇ ਉਦੋਂ ਬਾਅਦ ਤੁਸੀਂ ਸਵਾ ਸਾਲ, ਤਕਰੀਬਨ ਤੁਸੀਂ ਸਵਾ ਸਾਲ ਆਪਣੀ ਪਾਰਟੀ ਨੂੰ ਵੀ ਇੱਕ ਮੁੱਖ ਮੰਤਰੀ ਸੀ, ਤੁਸੀਂ ਛੱਡ ਕੇ ਸਵਾ ਸਾਲ ਵਿਦੇਸ਼ਾਂ 'ਚ ਭੱਜੇ ਰਹੇ, ਈਡੀ ਤੋਂ ਬਚਦੇ ਹੋਏ, ਤੁਸੀਂ ਵਿਜੀਲੈਂਸ ਤੋਂ ਬਚਦੇ ਹੋ। ਇਹ ਇਹ ਕਿਸੇ ਤੋਂ ਕੋਈ ਲੁਕੀ ਗੱਲ ਨਹੀਂ। ਹਾਰ ਜਿੱਤ ਦੀਆਂ ਗੱਲਾਂ ਚੱਲਦੀਆਂ ਰਹਿੰਦੀਆਂ। ਤੁਸੀਂ ਇਹ ਜ਼ਿਕਰ ਕੀਤਾ ਵੀ ਅੱਜ ਤੁਹਾਨੂੰ ਮਿਨਿਸਟਰ ਬਣਾਇਆ ਏ। ਭਾਈ ਸਾਹਿਬ, ਤੁਸੀਂ ਮੁੱਖ ਮੰਤਰੀ ਸੀ, ਪੰਜਾਬ ਦੇ ਮੁੱਖ ਮੰਤਰੀ, ਤੁਸੀਂ ਦੋਨੋਂ ਵਿਧਾਨ ਸਭਾ ਤੋਂ ਹਾਰ ਗਏ ਸੀ। ਉਦੋਂ ਬਾਅਦ ਦੋਨੋਂ ਵਿਧਾਨ ਸਭਾ ਇਹ ਮੁੱਖ ਮੰਤਰੀ ਉਹ ਹਾਰ ਜੇ ਤੇ ਫਿਰ ਉਦੋਂ ਬੜੀ ਕੀ ਗੱਲ ਹੋ ਸਕਦੀ ਹੈ? ਤੇ ਦੂਜੇ ਲੀਡਰ ਵੀ ਇਹਨਾਂ ਦੇ ਬਠਿੰਡਿਓਂ ਹਾਰੇ, ਅੱਜ ਉਹ ਗੱਲ ਕਰਦੇ ਆ ਜਿੱਤਣ ਦੀ। ਤੇ ਮੈਂ ਇੱਕ ਸਪਸ਼ਟ ਕਹਿਣਾ ਚਾਹੁੰਦਾ, ਮੈਂ ਇਹ ਭੁਲੇਖਾ ਬਿਲਕੁਲ ਕਾਂਗਰਸੀਆਂ ਦਾ ਦੂਰ ਕਰਨਾ ਚਾਹੁੰਦਾ। ਜੇ bjp ਜਾਂ ਮੈਂ ਆਪਣੀ ਨਿੱਜੀ ਗੱਲ ਕਰਦਾ, ਜੇ ਇਲੈਕਸ਼ਨਾਂ 'ਚ ਨਾ ਮੈਨੂੰ congress ਹਰਾ ਸਕਦੀ ਸੀ, ਨਾ ਮੈਨੂੰ ਕੋਈ ਅਕਾਲੀ ਦਲ ਹਰਾ ਸਕਦਾ ਸੀ, ਨਾ ਮੈਨੂੰ ਕੋਈ ਹੋਰ ਹਰਾ ਸਕਦਾ, ਨਾ ਮੈਂ ਹਾਰਿਆ। ਜਿੱਥੇ ਵੋਟਾਂ ਪਈਆਂ ਛੇ ਹਲਕਿਆਂ 'ਚ, ਠੋਕ ਕੇ congress ਹਰਾਈ, ਠੋਕ ਕੇ ਅਕਾਲੀ ਦਲ ਹਟਾ ਹਰਾਇਆ, ਠੋਕ ਕੇ ਆਮ ਆਦਮੀ ਹਟਾ ਹਰਾਈ ਤੀਜੇ ਨੰਬਰ ਤੇ, ਚਾਹੇ ਸਮਝੌਤਾ ਸੀ। ਤੁਸੀਂ ਸਾਨੂੰ ਜੇ ਤੁਸੀਂ ਮਿਲ ਕੇ, ਕਿਉਂਕਿ ਤੁਹਾਡੀ ਸਰਕਾਰ ਸੀ ਉੱਥੇ, ਤੁਸੀਂ ਕਿਸਾਨਾਂ ਨਾਲ ਮਿਲ ਕੇ, ਲੀਡਰਾਂ ਨਾਲ, ਜਿਹੜੇ ਆ ਕਿਸਾਨ ਲੀਡਰ ਨਕਲੀ ਬਹਿਰੂਪੀਏ ਜਿਨ੍ਹਾਂ ਨੂੰ ਕਹਿੰਦੇ ਨਾ ਦਿੱਲੀ ਆਉਣੋਂ ਰੋਕਦੇ ਆ, ਹੁਣ ਰਾਹੁਲ ਗਾਂਧੀ ਦੇ ਕਮਰੇ ਤੱਕ ਕਿਵੇਂ ਪਹੁੰਚ ਗਏ? ਪਾਰਲੀਮੈਂਟ ਦੇ ਅੰਦਰ ਪਹੁੰਚੇ ਹੋਏ ਸੀ। ਇਹੀ ਨੇ ਨਾ ਜਿਹੜੇ ਕਹਿੰਦੇ ਆ ਵੀ ਸਾਨੂੰ ਦਿੱਲੀ ਦਿੱਲੀ ਆਉਣ ਨਹੀਂ ਦਿੱਤੇ, ਸਾਨੂੰ ਸ਼ੰਭੂ ਰੋਕਿਆ ਹੋਇਆ। ਹੁਣ ਉਹਨਾਂ ਨੂੰ ਪੁੱਛਣ ਸਾਰੇ ਜਿਹੜੇ ਉਹਨਾਂ ਦੇ ਨਾਲ ਜਾਂ ਜਿਹੜੇ ਉਹ ਪਿੰਡਾਂ ਜਾ ਕੇ ਕਹਿੰਦੇ ਆ, ਉਹਨਾਂ ਨੂੰ ਇਹ ਪੁੱਛੋ ਵੀ ਹੁਣ ਤੁਸੀਂ ਸਾਰੇ ਲੀਡਰ ਤੁਸੀਂ ਦਿੱਲੀ ਵੀ ਆ ਗਏ, ਦਿੱਲੀ ਤੋਂ ਬਾਅਦ ਤੁਸੀਂ ਪਾਰਲੀਮੈਂਟ ਦੇ ਅੰਦਰ ਵੀ ਚਲੇ ਗਏ ਤੇ ਤੁਸੀਂ ਰਾਹੁਲ ਗਾਂਧੀ ਦੇ ਤੇ ਸਾਰੇ ਐਮਪੀਆਂ ਦੇ ਨਾਲ ਵੀ ਬੈਠੇ ਹੋ, ਕਿਸੇ ਨੇ ਨਾ ਰੋਕਿਆ ਤੁਹਾਨੂੰ ਜੀ। ਉਸ ਤੋਂ ਬਾਅਦ ਤੁਸੀਂ ਚਲੇ ਵੀ ਗਏ ਹੋ ਆਰਾਮ ਨਾਲ। ਇਹਦੇ ਇਹਦੇ ਪਿੱਛੇ ਕੀ ਆ ਵੀ ਕੋਈ ਨਾ ਕੋਈ ਤੁਹਾਡਾ ਇਹਨਾਂ ਨਾਲ ਸਾਰਾ ਸਮਝੌਤਾ ਅੰਦਰੋਂ। ਤੇ ਤੁਸੀਂ ਸਾਡੇ ਕਿਸੇ ਪਿੰਡ 'ਚ, ਚਾਹੇ ਮਹਾਰਾਣੀ ਪ੍ਰਨੀਤ ਕੌਰ ਜੀ ਜਾਂਦੇ ਸੀ ਉਹਨਾਂ ਦੇ ਮੂਹਰੇ ਤੁਸੀਂ ਮੰਦੇ, ਚਾਹੇ ਹੰਸਰਾਜ ਹੰਸ ਸੀ, ਚਾਹੇ ਮੈਂ ਆਪਣੇ ਗਿੱਲ ਦੀ ਗੱਲ ਕਰਾਂ, ਦਾਖੇ ਦੀ ਗੱਲ ਕਰਾਂ, ਜਗਰਾਉਂ ਦੀ ਗੱਲ ਕਰਾਂ, ਇੱਕ ਜਗ੍ਹਾ ਵੀ ਤੁਸੀਂ ਕਿਸਾਨਾਂ ਦੇ ਨਾਂ ਤੇ ਸਾਡਾ ਬੂਥ ਨਹੀਂ ਲੱਗਣ ਦਿੱਤਾ। ਬੂਥ ਤਾਂ ਦੂਰ, ਸਾਡਾ ਕਿਤੇ ਏਜੰਟ ਨਹੀਂ ਬਹਿਣ ਦਿੱਤਾ, ਪੋਲਿੰਗ ਏਜੰਟ ਨਹੀਂ। ਤੁਸੀਂ ਹਰਾ ਲੈਂਦੇ, ਅੱਗੇ ਵੀ ਦੇਖ ਲਾਂਗੇ। ਇਹ ਤਾਂ ਹਜੇ ਨਵੇਂ ਨਵੇਂ ਇੱਕਦਮ ਇਹ ਪਤਾ ਨਹੀਂ ਸੀ ਵੀ ਤੁਸੀਂ ਇਹ ਹਥਕੰਡੇ ਅਪਣਾਓਗੇ। ਤੁਸੀਂ ਸਿਰਫ ਕਿਸਾਨਾਂ ਨੂੰ ਲੈ ਕੇ, ਡੰਡੇ ਲੈ ਕੇ, ਕਿਰਪਾਨਾਂ ਲੈ ਕੇ ਤੁਸੀਂ ਸਾਨੂੰ ਪਿੰਡਾਂ 'ਚ ਵੜਦੇ ਉਦੋਂ ਬਿਠਾਉਂਦੇ, ਉਹ ਵੀ ਮੇਰੇ ਧਿਆਨ 'ਚ ਨੇ ਸਾਰੇ। ਉਹ ਕੋਈ ਕਿਸਾਨ ਨਹੀਂ ਸੀ, ਉਹ ਤੁਸੀਂ ਲੋਕ ਸੀ ਜਿਹੜੇ ਪੈਸੇ ਦੇ ਕੇ ਹੁਣ ਭਾਂਡਾ ਤੁਹਾਡਾ ਫੁੱਟ ਗਿਆ। ਜਿਹੜਾ ਇਲੈਕਸ਼ਨਾਂ 'ਚ congress ਪਾਰਟੀ ਨੂੰ ਜਿੱਤ ਦਵਾਈ, ਜਿਹੜੀ ਆਮ ਆਦਮੀ ਨੂੰ ਜਿੱਤ ਦਵਾਈ, ਉਹਦੇ ਬਦਲੇ ਤੁਸੀਂ ਉਹ ਲੀਡਰਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਜਿੱਤਾਂ ਦਵਾਈਆਂ, ਉਹ ਲੀਡਰਾਂ ਨੂੰ ਤੁਸੀਂ ਸਨਮਾਨਿਤ ਕੀਤਾ ਪਾਰਲੀਮੈਂਟ 'ਚ ਲਿਆ ਕੇ। ਤੇ ਉਹ ਤੁਹਾਡੇ ਆਪੋਜੀਸ਼ਨ ਕਮਰੇ 'ਚ ਰਾਹੁਲ ਗਾਂਧੀ ਦੇ ਨਾਲ ਜਿਹੜੇ ਗੋਰੇ ਨੇ, ਅੰਗਰੇਜ਼ ਨੇ, ਜਿਨ੍ਹਾਂ ਦੇ ਉਹਨਾਂ ਨਾਲ ਬੈਠ ਕੇ ਤੁਹਾਨੂੰ ਬੜਾ ਚੰਗਾ ਲੱਗਿਆ। ਇਹੀ ਲੋਕ ਸੀ, ਮੈਂ ਪੰਜਾਬ ਵਾਲਿਆਂ ਨੂੰ ਕਹਿਣਾ ਚਾਹੁੰਦਾ, ਇਹੀ ਲੋਕ ਸੀ ਜਿਨ੍ਹਾਂ ਨਾਲ ਇਹ ਕਿਸਾਨ ਲੀਡਰ ਜਿਹੜੇ ਬੈਠੇ ਸੀ, ਇਹੀ ਲੋਕ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਢਰਾਇਆ ਸੀ, ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਇਹੀ ਲੋਕ ਨੇ ਜਿਨ੍ਹਾਂ ਨੇ ਚੁਰਾਸੀ ਚੁਰਾਸੀ ਕੀਤਾ ਸੀ, ਸਿੱਖ ਦੰਗੇ ਕੀਤੇ ਸੀ। ਅੱਜ ਉਹ ਲੀਡਰ ਤੁਸੀਂ ਰਾਹੁਲ ਗਾਂਧੀ ਨੂੰ ਆ ਕੇ ਜੱਫੀਆਂ ਪਾਉਂਦੇ ਹੋ। ਕਿੱਥੇ ਗਈ ਤੁਹਾਡੀ ਪੰਜਾਬੀਅਤ? ਕਿੱਥੇ ਗਈ ਤੁਹਾਡੀ ਸਰਦਾਰੀ? ਕੋਈ ਗੱਲ ਨਹੀਂ, ਲੋਕ ਦੇਖ ਰਹੇ ਆ। ਇਹੀ ਗੱਲਾਂ ਮੈਂ ਹਮੇਸ਼ਾ ਕਹਿੰਦਾ ਸੀ ਵੀ ਅੰਦਰੋਂ ਉੱਤੋਂ ਕੁਝ ਹੋਰ ਨੇ, ਅੰਦਰੋਂ ਕੁਝ ਹੋਰ ਨੇ। ਅਸੀਂ ਜ਼ਰੂਰ ਅੱਗੇ ਵੱਧ ਚੜ੍ਹ ਕੇ, ਇੱਕ ਗੱਲ ਮੈਂ ਹੋਰ ਆਉਣਾ ਚਾਹੁੰਦਾ ਤੁਹਾਡੇ ਬਹਾਨੇ ਇਸ ਗੱਲ ਦੇ, ਮੇਰੀ ਗੱਲ ਫੇਰ ਮੈਂ ਕਹਿਣਾ ਔਨ ਰਿਕਾਰਡ ਵੀ ਇਹ ਪੰਜਾਬ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ ਦੁਸ਼ਮਣ ਨੇ। congress ਪਾਰਟੀ ਦੇ ਨਾਲ ਰਲੇ ਹੋਏ ਇੱਕ ਕਿਸਾਨ ਲੀਡਰ ਜਿਨ੍ਹਾਂ ਨੇ ਇੱਕ ਦਹਿਸ਼ਤ ਪੰਜਾਬ ਨੂੰ ਤਬਾਹ ਕੀਤਾ ਹੋਇਆ, ਸੜਕਾਂ ਰੋਕ ਕੇ, ਟ੍ਰੇਨਾਂ ਰੋਕ ਕੇ ਵੀ ਪੰਜਾਬ ਦਾ ਵਪਾਰ ਰੁਕ ਜੇ, ਪੰਜਾਬ ਨੂੰ ਕੋਈ ਨੌਕਰੀ ਨਾ ਮਿਲੇ, ਪੰਜਾਬ ਨੂੰ ਕੋਈ ਪ੍ਰੋਡਕਟ, ਕੋਈ ਪ੍ਰੋਜੈਕਟ ਨਾ ਮਿਲੇ, ਕੋਈ ਸਾਡੇ ਬਾਹਰ ਜਿਹੜੇ ਬੱਚੇ ਆਉਂਦੇ ਆ ਉਹ ਆਉਣੋਂ ਹਟ ਗਏ, ਸਾਡੇ ਟੂਰਿਸਟ ਆਉਣੋਂ ਹਟ ਗਏ। ਤੁਸੀਂ ਜੇ ਦੇਖ ਲਓਗੇ ਗੁਰਦੁਆਰਾ ਦਰਬਾਰ ਸਾਹਿਬ ਚੋਂ ਹੀ ਜੇ ਅੰਕੜੇ ਕੱਢੋਗੇ, ਜਦੋਂ ਦੇ ਇਹ ਸੜਕਾਂ ਬੰਦ ਕਰੀ ਬੈਠੇ ਹੋ, ਸਾਲ ਦਾ ਲੱਖਾਂ ਲੋਕਾਂ ਦਾ ਜਿਹੜਾ ਏ ਉਹ ਗਿਰਾਵਟ ਕਮੀ ਆਈ ਹੋਊ। ਅੰਕੜੇ ਮੂਹਰੇ ਆਏ ਨੇ, ਵੱਡੇ ਅਖਬਾਰਾਂ ਨੇ ਕੱਲ ਦੱਸਿਆ ਏ।
ਵੀ ਜਿਹੜਾ ਕਰਤਾਰਪੁਰ ਸਾਹਿਬ ਲਾਂਘਾ ਏ, ਜਿਹੜਾ ਸਾਡੇ ਮੱਥਾ ਟੇਕਣ ਜਾ ਲੋਕ ਵਿਦੇਸ਼ਾਂ ਤੋਂ ਇੰਡੀਆ 'ਚ, ਪੰਜਾਬ 'ਚ ਆ ਕੇ ਜਾਂਦੇ ਸੀ ਜਾਂ ਹਿੰਦੁਸਤਾਨ ਤੋਂ ਜਾਂਦੇ ਸੀ, ਉਹ ਲੋਕ ਗਿਣਤੀ ਦੇ ਤਿੰਨ ਤੋਂ ਚਾਰ ਗਿਣਤੀ ਰਹਿ ਗਈ ਹੈ ਕਰਤਾਰਪੁਰ ਸਾਹਿਬ ਜਾਣ ਵਾਲਿਆਂ ਦੀ, ਇੰਡੀਆ ਤੋਂ ਪਾਕਿਸਤਾਨ ਜਿਹੜੇ ਜਾਂਦੇ ਸੀ। ਉਹ ਕਿਉਂ? ਕਿਉਂਕਿ ਤੁਸੀਂ ਸੜਕਾਂ ਰੋਕ ਲਈਆਂ, ਤੁਸੀਂ ਟ੍ਰੇਨਾਂ ਰੋਕ ਲਈਆਂ ਤੇ ਇੱਕ ਮਾਹੌਲ ਬਣ ਗਿਆ ਦੇਸ਼ 'ਚ। ਇੱਕ ਸਿੱਖ ਵੀ, ਪੰਜਾਬੀ ਵੀ ਕੋਈ ਡਰਦਾ ਪੰਜਾਬ 'ਚ ਨਹੀਂ ਵੜਦਾ, ਕਰਤਾਰਪੁਰ ਸਾਹਿਬ ਜਾਂਦਾ ਨਹੀਂ, ਦਰਬਾਰ ਸਾਹਿਬ ਜਿਹੜਾ ਜਾਣੋ ਉਹ ਬਹੁਤ ਵੱਡੀ ਗਿਰਾਵਟ ਆ, ਤੇ ਉਹ 'ਚ ਜਿਹੜੀ ਗਿਣਤੀ ਆ ਉਹ ਘਟੀ ਆ, ਉਹ ਤੁਹਾਡੇ ਕਰਕੇ। ਤੁਸੀਂ ਮੱਥਾ ਟੇਕਣ ਵੀ ਦਰਬਾਰ ਸਾਹਿਬ ਲੋਕਾਂ ਨੂੰ ਜਿਹੜਾ ਹੈ ਉਹ 'ਚ ਵੀ ਰੁਕਾਵਟ ਬਣੇ ਹੋਏ ਹੋ, ਬਹਾਨਾ ਲਾਉਂਦੇ ਹੋ ਤੁਸੀਂ। ਤੁਸੀਂ ਕਿਤੇ ਨਾ ਕਿਤੇ ਸਿੱਖੀ ਨਾਲ, ਧਰਮ ਨਾਲ, ਪੰਜਾਬ ਨਾਲ ਲੋਕਾਂ ਨੂੰ ਤੋੜ ਤੋੜ ਰਹੇ ਹੋ ਜਿਹੜੇ ਤੁਸੀਂ ਧਰਨਿਆਂ ਤੇ ਬੈਠੇ ਹੋ। ਤੇ ਹੁਣ ਉਹ ਗੱਲ ਨੰਗੀ ਹੋ ਗਈ ਵੀ ਕਿਵੇਂ ਦੁਸ਼ਮਣੀ ਨਿਭਾ ਰਹੇ ਹੋ, ਤੇ ਰਾਹੁਲ ਗਾਂਧੀ ਜਿਹੜਾ ਪਹਿਲਾਂ ਹੀ ਦੁਸ਼ਮਣ ਆ, ਉਹਦੇ ਨਾਲ ਤੁਸੀਂ ਯਾਰੀ ਪੁਗਾਈ ਆ ਕੇ ਉਰੇ।
Subscribe to One India channel and never miss an update.